ਵਾਧ ਧੰਨਵਾਦ ਅੱਜ ਇੱਕ ਬੜੇ ਇੰਪੋਰਟੈਂਟ ਮੈਟਰ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕੀਤਾ ਗਿਆ ਕਿਆਮਤਵੀ ਪਾਰਟੀ ਦੀ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਜ ਇੱਕ ਆਰਡਰ ਜਾਰੀ ਕੀਤਾ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰ ਸਾਹਿਬਾਨ ਨੂੰ ਪੰਜਾਬ ਦੇ ਸਾਰੇ ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਨੇਗੇ ਜਿਹੜੇ ਮਾਨਯੋਗ ਡੀਸੀ ਸਾਹਿਬਾਨ ਨੇਗੇ ਉਹਨਾਂ ਨੂੰ ਅੱਜ ਇੱਕ ਆਦੇਸ਼ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕਿ ਪੰਜਾਬ ਦੇ ਅੰਦਰ ਹਰੇਕ ਪਿੰਡ ਦੇ ਵਿੱਚ ਜਾਣਾਗਾ ਹਰੇਕ ਇਲਾਕੇ ਦੇ ਵਿੱਚ ਜਾਣਾਗਾ ਜਾ ਕੇ ਉੱਥੇ ਲੋਕਾਂ ਦੀਆਂ ਸਿੱਖੇਤਾ ਸੁਣਨੀਆਂ ਨੇਗੀਆਂ ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਰਹੀਆਂ ਉਹਦੇ ਲਈ ਅੱਜ ਇੱਕ ਆਰਡਰ ਜਿਹੜਾ ਉਹ ਮਾਨਜੋਗ ਸੀਐਮ ਸਾਹਿਬ ਵੱਲੋਂ ਜਾਰੀ ਹੋਇਆਗਾ ਮਾਨਜੋਗ ਸੀਐਮ ਸਾਹਿਬ ਦੇ ਬਿਹਾਫ ਤੇ ਸਾਡੇ ਚੀਫ ਸੈਕਟਰੀ ਚੀਫ ਸੈਕਟਰੀ ਸਾਹਿਬ ਨੇ ਆਰਡਰ ਜਾਰੀ ਕੀਤਾਗਾ ਸਰਕਾਰ ਆਪਕੇ ਦਵਾਰ ਸਰਕਾਰ ਤੁਹਾਡੇ ਦਵਾਰ ਯਾਨੀ ਕਿ ਸਰਕਾਰ ਜਿਹੜੀ ਆ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਤੁਹਾਡੇ ਘਰ ਆਈ ਆ ਤੁਹਾਡੀਆਂ ਮੁਸ਼ਕਲਾਂ ਸੁਣਨ ਦੇ ਲਈ ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਚਾਹੇ ਛੋਟੀਆਂ ਸਮੱਸਿਆਵਾਂ ਵਡੀਆਂ ਸਮੱਸਿਆਵਾਂ ਜਦ ਤੱਕ ਉਹਨਾਂ ਨੂੰ ਸੁਣਿਆ ਨਹੀਂ ਜਾਂਦਾ ਉਦੋਂ ਤੱਕ ਉਹ ਸਮੱਸਿਆਵਾਂ ਹੱਲ ਨਹੀਂ ਹੋ ਸਕਦੀਆਂ ਔਰ ਦੂਸਰੀ ਬੱਡੀ ਗੱਲ ਇਹ ਆ ਕਿ ਜਿਹੜਾ ਸਮੱਸਿਆ ਲੈ ਕੇ ਆਉਂਦਾਗਾ ਔਰ ਹੱਲ ਵੀ ਲਗਭਗ ਉਹਦੇ ਕੋਲੇ ਹੁੰਦਾਗਾ ਔਰ ਬਹੁਤ ਸਾਰੇ ਜਦੋਂ ਅਸੀਂ ਜਾਣੇ ਆ ਪਿੰਡਾਂ 'ਚ ਅਸੀਂ ਜਾਣੇ ਆ ਲੋਕਾਂ ਕੋਲੇ ਤਾਂ ਜਦੋਂ ਸ਼ਿਕਾਇਤ ਲੈ ਕੇ ਆਉਂਦਾ ਹੁੰਦਾ ਜਾਂ ਕੋਈ ਆਪਣੀ ਸਮੱਸਿਆ ਲੈ ਕੇ ਆਉਂਦਾਗਾ ਉੱਥੇ ਨਾਲ ਦੀ ਨਾਲ ਉਹ ਜਿਹੜਾ ਆਪਣਾ ਹੱਲ ਵੀ ਆ ਉਹ ਸੁਜੈਸਟ ਕਰਦਾਗਾ ਔਰ ਬਹੁਤ ਸਾਰੇ ਹੱਲ ਤਾਂ ਮੌਕੇ ਤੇ ਹੋ ਜਾਂਦੇ ਨੇ ਕਈ ਇਸ ਤਰ੍ਹਾਂ ਦੇ ਟੈਕਨੀਕਲ ਗੱਲਾਂ ਹੁੰਦੀਆਂ ਨੇ ਉਹ ਜਿਹੜੀਆਂ ਮੈਂ ਸਮਝਦਾ ਕਦੇ ਐਸ.ਡੀ.ਐਮ. ਲੈਵਲ ਦੇ ਉੱਤੇ ਕਦੇ ਡੀ.ਸੀ. ਸਾਹਿਬਾਨ ਦੇ ਲੈਵਲ ਦੇ ਉੱਤੇ ਕਦੇ ਕਮਿਸ਼ਨਰ ਸਾਹਿਬਾਨ ਦੇ ਲੈਵਲ ਦੇ ਉੱਤੇ ਕਿਤੇ ਐਸ.ਐਸ.ਪੀ. ਸਾਹਿਬ ਦੇ ਲੈਵਲ ਤੇ ਹੁੰਦੀਆਂ ਰਹੀਆਂ ਸੋ ਅੱਜ ਅਸੀਂ ਇੱਕ ਬੈਕਲਰਮ ਤਿਆਰ ਕੀਤਾਗਾ ਕਿ ਸਾਰੇ ਡਿਪਟੀ ਕਮਿਸ਼ਨਰ ਪਿੰਡਾਂ ਦੇ ਅੰਦਰ ਪਿੰਡਾਂ ਦੇ ਅੰਦਰ ਰੈਗੂਲਰ ਵਿਜ਼ਿਟ ਕਰਨਗੇ ਰੈਗੂਲਰਲੀ ਪਿੰਡਾਂ ਜਾਣਗੇ ਔਰ ਹਫਤੇ ਦੇ ਵਿੱਚ ਹਫਤੇ ਦੇ ਵਿੱਚ ਘੱਟੋ ਘੱਟ 4 ਦਿਨ ਘੱਟੋ ਘੱਟ 4 ਦਿਨ ਜਿਹੜਾ ਉਹ ਪਿੰਡਾਂ ਜਾ ਕੇ ਸ਼ਹਿਰਾਂ ਜਾ ਕੇ ਇਲਾਕਿਆਂ ਜਾ ਕੇ ਆਪਦੇ ਆਪ ਦਾ ਜਿਹੜਾ ਉਹਨੂੰ ਜੂਰਡਿਕਸ਼ਨ ਆ ਜਿਹੜਾ ਉਹਦਾ ਇਲਾਕਾ ਹੈ ਉਹ ਜਾ ਕੇ ਲੋਕਾਂ ਦੀ ਗੱਲਾਂ ਸੁਣਨਗੇ ਸ਼ਨੀਵਾਰ ਐਤਵਾਰ ਸੋਮਵਾਰ ਮੰਗਲਵਾਰ ਸ਼ਨੀਵਾਰ ਐਤਵਾਰ ਸੋਮਵਾਰ ਮੰਗਲਵਾਰ ਔਰ ਘਟੋ ਘੱਟ ਜਦੋਂ ਉਹ ਵਿਜ਼ਿਟ ਕਰਨੇ ਨਿਕਲਣਗੇ ਤਾਂ ਚਾਰ ਜਾਂ ਤਿੰਨ ਸਪੌਟ ਜਿਹੜੇ ਆਈਡੈਂਟੀਫਾਈ ਕਰਨਗੇ ਤਿੰਨ ਜਾਂ ਚਾਰ ਪਿੰਡਾਂ ਦੇ ਅੰਦਰ ਤਿਰਜਾ ਚਾਰ ਬੋਰਡਸ ਦੇ ਅੰਦਰ ਜਾਣਗੇ ਉੱਥੇ ਜਾ ਕੇ ਲੋਕਾਂ ਦੀ ਗੱਲ ਸੁਣਨਗੇ ਔਰ ਲੋਕਾਂ ਤੋਂ ਫਰਸਟ ਹੈਂਡ ਫੀਡਬੈਕ ਜਿਹੜੀ ਆ ਫਰਸਟ ਹੈਂਡ ਫੀਡਬੈਕ ਜਿਹੜੀ ਉਹ ਲਈ ਜਾਊਗੀ ਕਿ ਕਿਸ ਤਰ੍ਹਾਂ ਹੈਲਥ케ਅਰ ਦੇ ਜਿਹੜੇ ਅਫਸਰ ਸਹਿਬਾਨ ਨੇ ਜਾਂ ਜਿਹੜੇ ਹੈਲਥ케ਅਰ ਦੇ ਅੰਦਰ ਪ੍ਰੋਫੈਸ਼ਨਲ ਕੰਮ ਕਰਦੇ ਨੇਗੇ ਚਾਹੇ ਉਹ ਡਾਕਟਰ ਨੇ ਚਾਹ ਨਰਸਾਂ ਨੇ ਕੀਆ ਚਾਹ ਫਾਰਮਾਸਿਸਟ ਨੇ ਕੀ ਜਾਂ ਹੋਰ ਕੋਈ ਹਮਲਾਗਾ ਕਿ ਪਿੰਡ ਦੇ ਮਹੱਲਾ ਕਲੀਨਿਕ ਦੇ ਵਿੱਚ ਪਿੰਡ ਦੇ ਜਾਂ ਸ਼ਹਿਰ ਦੇ ਹਸਪੀਟਲ ਦੇ ਅੰਦਰ ਜਾਂ ਸਬਡਿਵੀਜ਼ਨਲ ਹਸਪੀਟਲ ਦੇ ਅੰਦਰ ਜਾਂ ਜਿਹੜਾ ਵੀ ਮੈਕੈਨਿਜ਼ਮ ਹੈਲਥ ਡਿਪਾਰਟਮੈਂਟ ਦੇ ਅੰਦਰ ਕੰਮ ਕਰਦਾਗਾ ਉਹਦੇ ਅੰਦਰ ਲੋਕਾਂ ਤੋਂ ਫੀਡਬੈਕ ਲੈਣਗੇ ਕਿ ਤੁਹਾਡਾ ਇਲਾਜ ਹੋ ਰਿਹਾ ਜਾਂ ਨਹੀਂ ਹੋ ਰਿਹਾ ਕਿਉਂਕਿ ਬਹੁਤ ਸਾਰੀਆਂ ਸਹੂਲਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਰਹੀ ਆ ਪਰ ਲੇਕਿਨ ਉਹਨਾਂ ਤੇ ਚੈੱਕ ਰੱਖਣਾ ਕੰਸਰਨਡ ਅਫਸਰਾਂ ਦੀ ਅਕਾਉਂਟੇਬਿਲਟੀ ਤੈਅ ਕਰਨਾ ਇਹ ਵੀ ਸਰਕਾਰ ਦੀ ਜ਼ਿੰਮੇਵਾਰੀ ਆ ਕਿਉਂਕਿ ਦੇ ਦਿਓ ਜਾ ਕੇ ਜਿਹੜੇ ਬੈਨੀਫੀਸ਼ੀਅਰੀ ਨੇ ਜਾਂ ਜਿਹਨਾਂ ਲੋਕਾਂ ਤੱਕ ਸਹੂਲਤਾਂ ਪਹੁੰਚਣੀਆਂ ਨੇ ਜੋ ਨਹੀਂ ਪਹੁੰਚਦੀ ਤਾਂ ਮੈਂ ਸਮਝਦਾ ਸਰਕਾਰ ਦੀ ਫੇਲਿਅਰ ਹੁੰਦਾ ਕਿ ਐਸੇ ਗੱਲ ਕਰਕੇ ਇਹ ਅਸੀਂ ਅੱਜ ਆਰਡਰ ਜਾਰੀ ਕੀਤੇ ਨੇ ਕਿ ਕਿਸ ਤਰ੍ਹਾਂ ਕੱਲਾ ਇਹ ਨਹੀਂ ਕਿ ਹੈਲਥ ਕੇਅਰ ਦੀ ਗੱਲ ਕਰਦਾ ਮੈਂ ਕਿਸ ਤਰ੍ਹਾਂ ਟੀਚਰ ਸਹਿਬਾਨ ਸਾਡੇ ਅਤੇ ਆਪਕ ਗੰਢ ਜਿਹੜੇ ਨੇਗੇ ਉਹਦਾ ਸਕੂਲਾਂ ਦੇ ਅੰਦਰ ਤੇ ਇਸ ਤੋਂ ਬਿਨਾ ਕੀ ਪਿੰਡ ਦੇ ਅੰਦਰ ਸਫਾਈ ਦਾ ਪ੍ਰਬੰਧ ਹੈ ਔਰ ਸਭ ਤੋਂ ਵੱਡੀ ਗੱਲ ਜੋ ਯੋਧ ਨਸ਼ਿਆਂ ਦੇ ਵਿਰੁੱਧ ਯੋਧ ਨਸਿਆਂ ਦੇ ਵਿਰੋਧੀ ਸ਼ੁਰੂਆਤ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਆ ਉਸ ਕੈਂਪੇਨ ਦਾ ਲੋਕਾਂ ਤੇ ਕੀ ਅਸਰ ਹੋ ਰਿਹਾ ਕੀ ਪੁਲਿਸ ਦੇ ਅਧਿਕਾਰੀ ਕੋਈ ਆਪਣੀ ਜਿੰਮੇਵਾਰੀ ਨਿਭਾ ਰਹੇ ਨੇ ਕੀ ਜਾ ਕੇ ਲੋਕਾਂ ਦੇ ਅੰਦਰ ਕੰਮ ਕਰ ਰਹੇ ਨੇਗੇ ਇਹਦੇ ਬਾਰੇ ਵੀ ਜੜੀ ਜਾਣਕਾਰੀ ਉਹ ਗਰਾਊਂਡ ਲੈਵਲ ਤੋਂ ਇਕੱਤਰ ਕੀਤੀ ਜਾਊਗੀ ਉਹ ਬਿਲਕੁਲ ਨਿਚਲੇ ਲੈਵਲ ਤੋ ਕਦਰ ਕੀਤੀ ਜਾਊਗੀ ਔਰ ਦੂਸਰਾ ਸਾਡੇ ਨੌਜਵਾਨ ਨੇ ਜਿਹੜੇ ਜਿਹੜੇ ਪੰਜਾਬ ਦੇ ਪਿੰਡਾਂ ਦੇ ਅੰਦਰ ਸ਼ਹਿਰਾਂ ਦੇ ਅੰਦਰ ਸਾਡੀ ਜਵਾਨੀ ਆ ਉਹਨਾਂ ਸਾਰਿਆਂ ਨੂੰ ਮੋਟੀਵੇਟ ਕੀਤਾ ਜਾਊਗਾ ਸਾਰਿਆਂ ਨੂੰ ਮੋਟੀਵੇਟ ਕਰਕੇ ਗਰਾਊਂਡ ਤੱਕ ਪਹੁੰਚਾਇਆ ਜਾਊਗਾ ਉਹਨੂੰ ਗਰਾਊਂਡ ਤੱਕ ਲੈ ਕੇ ਜਾਇਆ ਜਾਊਗਾ ਕਿਉਂਕਿ ਜਦੋਂ ਐਂਟੀ ਡਰਗ ਕੈਂਪੇਨ ਪੰਜਾਬ ਚੱਲ ਰਹੀ ਆ ਇਹਦੇ ਨਾਲ ਦੀ ਨਾਲ ਸਾਡੀ ਦੂਜੀ ਮੁਹਿਮਾ ਕਿ ਅਸੀਂ ਪੰਜਾਬ ਦੇ ਸਾਰੇ ਦੌਜਬਾਨਾਂ ਨੂੰ ਗਰਾਊਂਡ ਤੱਕ ਲੈ ਕੇ ਜਾਈਏ ਸਪੋਰਟਸ ਦੇ ਇਵੈਂਟਸ ਸ਼ਾਮਿਲ ਕਰੀਏ ਤਾਂ ਕਿ ਜਿਹੜਾ ਉਹ ਦੂਰ ਰਹਿਣ ਇਹਨਾਂ ਸਾਰੀਆਂ ਸਾਰੀਆਂ ਐਕਟੀਵਿਟੀ ਨੂੰ ਚੈੱਕ ਕੀਤਾ ਜਾਊਗਾ ਔਰ ਇਸ ਦੇ ਨਾਲ ਦੀ ਨਾਲ ਉਹਦਾ ਸੋਸ਼ਲ ਪ੍ਰਭਾਵ ਕੀ ਪੈ ਰਿਹਾ ਸੋਸ਼ਲ ਪ੍ਰਭਾਵ ਕੀ ਪੈ ਰਿਹਾ ਕਿਉਂ ਜਿਹੜੀ એનર્ਜੀ ਆ ਸਾਡੀ ਜਿਹੜੀ ਅਸੀਂ ਸਪੋਰਟਸ ਚ ਇਨਵੈਸਟ ਕਰ ਰਹੇ ਆ ਕਿ ਉਹ ਅਨਲਾਈਜ਼ ਹੋ ਰਹੀ ਆ ਜਾਂ ਨਹੀਂ ਹੋ ਰਹੀ ਉਹਦੇ ਤੇ ਵੀ ਧਿਆਨ ਰੱਖਿਆ ਜਾਊਗਾ ਇਹਦੇ ਅਸੀਂ ਲਗਭਗ 4 ਜਿਹੜੇ ਸਟੈਪ ਨੇ ਉਹ ਅੱਜ ਨਿਰਧਾਰਤ ਕੀਤੇ ਨੇਗੇ ਕਿ ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਲੋਕਾਂ ਦੇ ਦਰਵਾਜ਼ੇ ਤੇ ਜਾ ਕੇ ਜਿਉਂ ਆਪਾਂ ਕਹਿੰਦੇ ਆ ਦੋ ਸਟੈਪ ਉਹਨਾਂ ਦੇ ਮੁਸ਼ਕਲਾਂ ਸੁਣਨੀਆਂ ਪਿੰਡਾਂ ਦੇ ਲੋਕਾਂ ਨਾਲ ਜਾ ਕੇ ਪਬਲਿਕ ਮੀਟਿੰਗਾਂ ਕਰਨੀਆਂ ਉਹਨਾਂ ਪਬਲਿਕ ਮੀਟਿੰਗਸ ਤੋਂ ਜਿਹੜੇ ਡਾਕੂਮੈਂਟ ਲਗੇ ਜੋ ਕਿ ਐਪਲੀਕੇਸ਼ਨ ਕੰਸਰਨਡ ਵਿਅਕਤੀ ਜਿਹੜਾ ਤੁਹਾਨੂੰ ਦਿੰਦਾਗਾ ਉਹਦੀ ਡਾਕੂਮੈਂਟੇਸ਼ਨ ਕਰਨੀ ਆ ਉਹਦਾ ਇੱਕ ਪੂਰਾ ਬਿਉਰਾ ਤਿਆਰ ਕਰਨਾਗਾ ਔਰ ਇਸ ਤੋਂ ਬਿਨਾ ਇਹ ਨਹੀਂ ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਜਾਣ ਕੇ ਬਹੁਤ سارے ਅਜਿਹੇ ਡਿਪਾਰਟਮੈਂਟ ਨੇਗੇ ਮੰਨ ਲਓ ਕਿਸੇ ਦਾ ਇੰਤਕਾਲ ਨਹੀਂ ਹੋਇਆ ਮੰਨ ਲਓ ਕਿਸੇ ਦਾ ਜਨਮ ਸਰਟੀਫਿਕੇਟ ਨਹੀਂ ਬਣਿਆ ਉਹ ਸਾਰਾ ਡਾਟਾ ਕਲੈਕਟ ਕਰਕੇ ਐਪਲੀਕੇਸ਼ਨ ਕਲੈਕਟ ਕਰਕੇ ਉਹ ਕੰਸਰਨਡ ਅਧਿਕਾਰੀਆਂ ਤੋਂ ਐਸ ਸੂਨ ਐਸ ਪੋਸੀਬਲ ਹੋ ਸਕਦਾ ਜਿੰਨੀ ਜਲਦੀ ਹੋ ਸਕਦਾ ਉਹਨੇ ਜਲਦੀ ਜਿਹੜਾ ਉਹ ਕੰਮ ਕਰਵਾ ਕੇ ਸਬੰਧਤ ਵਿਅਕਤੀ ਨੂੰ ਉਹਦਾ ਜਵਾਬ ਦੇਣਗੇ ਸੋ ਬਸ ਸੰਬੰਧਾ ਇੱਕ ਬਹੁਤ ਵੱਡਾ ਸਟੈਪ ਆ ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਡਿਪਾਰਟਮੈਂਟ ਆਫ ਰਿਮੂਵਰ ਆਫ ਪਬਲਿਕ ਗ੍ਰੀਵੈਂਸਾ ਉਹਦੇ ਕੋਲੇ ਸਾਰਾ ਡਾਟਾ ਜਿਹੜਾਗਾ ਉਹ ਵੀ ਇਕੱਤਰ ਕੀਤਾ ਜਾਊਗਾ ਡਿਪਟੀ ਕਮਿਸ਼ਨਰ ਸਾਹਿਬ ਖੁਦ ਉਹ ਸਾਰਾ ਡਾਟਾ ਕਿ ਮੈਂ ਡਿੜ ਵਿੱਚ ਕਿਹਾ ਸੀ ਮੈਂ ਖਾਜਲੀ ਗਿਆ ਸੀ ਮੈਂ ਧੂਰੀ ਗਿਆ ਸੀ ਉੱਥੋਂ ਮੈਨੂੰ ਆਹ ਡਾਟਾ ਜਿਹੜਾ ਨਿਕਲ ਕੇ ਆਇਆ ਕਿ ਇਹਨੇ ਲੋਕਾਂ ਨੇ ਮਹੱਲਾ ਕਲੀਨਿਕ ਗਿਆ ਸੀ ਉਹਨਾਂ ਨੂੰ ਮੈਡੀਸਿਨ ਮਿਲੀ ਮੈਡੀਸਿਨ ਨਹੀਂ ਮਿਲੀ ਡਾਕਟਰ ਹਾਜ਼ਰ ਸੀ ਨਹੀਂ ਸੀ ਹਾਜ਼ਰ ਮੈਂ ਇਹਨੇ ਸਕੂਲਾਂ ਦੀ ਵਿਜ਼ਿਟ ਕੀਤੀ ਕਿ ਟੀਚਰ ਸਾਹਿਬਾਨ ਹਾਜ਼ਰ ਸੀ ਕੀ ਕੋਈ ਪੜ੍ਹਾ ਰਿਹਾ ਸੀ ਜਾਂ ਨਹੀਂ ਪੜ੍ਹਾ ਰਿਹਾ ਸੀ ਕਿਉਂਕਿ ਇਹ ਜਗ੍ਹਾ ਤੇ ਸ਼ਿਕਾਇਤਾਂ ਮਿਲਦੀਆਂ ਨੇ ਗਿਆ ਮਤਲਬ ਹਰ ਡਿਪਾਰਟਮੈਂਟ ਦੇ ਅੰਦਰ ਜਾ ਕੇ ਚੈੱਕ ਕਰਨੀ ਕਿ ਉਹ ਸਾਰੀ ਰਿਪੋਰਟ ਜਿਹੜੀ ਆ ਬੜਾ ਕੇ ਡਿਪਾਰਟਮੈਂਟ ਨੂੰ ਸੌਂਪਣਗੇ ਤਾਂ ਕਿ ਉਹਨਾਂ ਤੇ ਜੇ ਉਹ ਰਿਪੋਰਟਾਂ ਆਉਣਗੀਆਂ ਉਹਨਾਂ ਤੇ ਐਕਸ਼ਨ ਵੀ ਲਿਆ ਜਾਊਗਾ ਔਰ ਟਾਈ ਬੌਂਡ ਐਕਸ਼ਨ ਪਲਾਨ ਜਿਹੜਾ ਉਹ ਵੀ ਦਿੱਤਾਗਾ ਕਿ ਤੁਸੀਂ ਕੀ ਐਕਸ਼ਨ ਕੀਤਾ ਮੰਨ ਲਓ ਕੋਈ ਟੀਚਰ ਸਕੂਲ ਚ ਗਏ ਕੋਈ ਟੀਚਰ ਸਹਿਵਾਨ ਸਮੇਂ ਸਿਰ 9 ਵਜੇ ਕਲਾਸ ਸ਼ੁਰੂ ਹੁੰਦੀ ਹੈ 9 ਵਜੇ ਨਹੀਂ ਪਹੁੰਚਿਆ ਦਿਸ ਇਸ 7 9 ਵਜੇ ਪਹੁੰਚ ਗਏ ਐਸਜੀਮ ਸਹਿਬਾਨ 9 ਵਜੇ ਪਹੁੰਚ ਗਏ ਤਾਂ ਤਤੰਤ ਰਿਪੋਰਟ ਜਿਹੜੀ ਆ ਉਹ ਉੱਪਰ ਵੀ ਹੋਊਗੀ ਤਤੰਤ ਜਿਹੜਾ ਕਨਸਰਨ এডਿਕੇਸ਼ਨ ਦਾ ਅਧਿਕਾਰੀ ਆ ਉਹਨੇ ਕੀ ਐਕਸ਼ਨ ਲਿਆ ਉਹ ਵੀ ਰਿਪੋਰਟ ਜਿਹੜੀ ਆ ਸਰਕਾਰ ਕੋਲ ਆਊਗੀ ਤਾਂ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਦਾ ਕੋਈ ਖਲਵਾੜ ਨਾ ਕਰ ਸਕੇ ਹਾਂ ਜੇਕਰ ਕੋਈ ਮਰੀਜ਼ 9 ਵਜੇ 5 ਮਿੰਟ ਤੇ ਪਹੁੰਚ ਗਿਆ ਹਸਪੀਟਲ ਦੇ ਅੰਦਰ ਮਹੱਲਾ ਕਲੀਨਿਕ ਦੇ ਅੰਦਰ ਕੀ ਡਾਕਟਰ 9:05 ਤੇ ਆ ਗਿਆ ਸੀ 9 ਵਜੇ ਆ ਗਿਆ ਸੀ ਕੀ ਉਹਦੇ ਪ੍ਰੋਪਰਲੀ ਟੈਸਟ ਕਰ ਲਏ ਸੀਗੇ ਇਹ ਸਾਰੀ ਜਿਹੜੀ ਰਿਪੋਰਟ ਆ ਉਹ ਵੀ ਸਰਕਾਰ ਕੋਲੇ ਪਹੁੰਚੂਗੀ ਤਾਂ ਕਿ ਇਹਦੇ ਨਾਲ ਮੈਂ ਸਮਝਦਾ ਜਿੱਥੇ ਸਾਡਾ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਵੀ ਸਰਕਾਰ ਦੇ ਅੰਦਰ ਹੋਰ ਪੱਕਾ ਹੋਊਗਾ ਔਰ ਲੋਕਾਂ ਦੇ ਕੰਮਕਾਰ ਲੋਕਾਂ ਦੇ ਕੰਮ ਕਰਨ ਜਿਹੜੇ ਉਹ ਵੀ ਤੇਜ਼ੀ ਦੇ ਨਾਲ ਹੋਣਗੇ ਕਿਉਂਕਿ ਨਹੀਂ ਤਾਂ ਬਹੁਤ ਸਾਰੇ ਕੰਮ ਵਿਚਾਰੇ ਕੋਈ ਬਾਰ-ਬਾਰ ਚੱਕਰ ਮਾਰ ਕੇ ਡਿਪਟੀ ਕਮਿਸ਼ਨਰ ਸਾਹਿਬਾਨ ਦੇ ਚੱਕਰ ਮਾਰ ਕੇ ਬਾਰ ਜਦੋਂ ਆਉਂਦਾ ਹੈ ਵਿਚਾਰਾ ਕੋਈ ਬਜ਼ੁਰਗ ਅਪਲੀਕੇਸ਼ਨ ਲੈ ਕੇ ਤਾਂ ਪੀਐਨ ਸਾਹਿਬ ਕਹਿ ਦਿੰਦੇ ਨੇ ਜਾਂ ਕੋਈ ਵਿਅਕਤੀ ਕਹਿੰਦਾ ਕਿ ਡੀਸੀ ਸਾਹਿਬ ਹੈ ਨਹੀਂ ਐਸਜੀਐਮ ਸਾਹਿਬਾਨ ਹੈ ਨਹੀਂ ਜਾਂ ਕਿਸੇ ਹੋਰ ਅਫੀਸਰ ਕੋਲ ਜਾਂਦਾ ਕਹਿੰਦੇ ਅਫੀਸਰ ਮਿਲਿਆ ਨਹੀਂ ਪਰ ਲੇਕਿਨ ਡੋਰ ਸਟੈਪ ਜਿਹੜੀ ਅਸੀਂ ਡਿਲੀਵਰੀ ਦੇ ਰਹੇ ਹਾਂਗੇ ਇਹ ਦਿਨਾਂ ਡੀਸੀ ਸਹਿਬਾਨ ਜਾ ਕੇ ਆਉਣਾਗਾ ਪੂਰੇ ਪਿੰਡ ਦੇ ਅੰਦਰ ਮੰਨ ਲਓ ਪਹਿਲਾ ਪਿੰਡ ਆ ਉਹਦੇ ਅੰਦਰ ਪਹਿਲਾ ਅਨਾਉਂਸਮੈਂਟ ਹੋਊਗੀ ਕਿ ਅੱਜ ਤੁਹਾਡੇ 10 ਵਜੇ ਡੀਸੀ ਸਹਿਬਾਨ ਆ ਰਹੇ ਨੇ ਕਿ ਜੇ ਕੋਈ ਮੰਨ ਲਓ ਹੈਂਡੀਕੈਪ ਆ ਕਿਸੇ ਦਾ ਮੈਸੇਜ ਆ ਗਿਆ ਕਿ ਹੈਂਡੀਕੈਪ ਵਿਅਕਤੀ ਫਲਾਣੀ ਜਗ੍ਹਾ ਤੇ ਰਹਿੰਦਾਗਾ ਉੱਥੇ ਤੱਕ ਵੀ ਜਿਹੜਾ ਡੀਸੀ ਸਹਿਬਾਨ ਨੂੰ ਜਾਣਾ ਹੋਊਗਾ ਅਫਸਰ ਸਹਿਬਾਨ ਨੂੰ ਜਾਣਾ ਹੋਊਗਾ ਉਹਦੀ ਗੱਲ ਸੁਣ ਕੇ ਉਹਦਾ ਮਸਲੇ ਦਾ ਹੱਲ ਕਰਕੇ ਆਉਣਾ ਹੋਊਗਾ ਸੋ ਅੱਜ ਇਹ ਸਰਕਾਰ ਤੁਹਾਡੇ ਦਵਾਰ ਜਿਹੜੀ ਮਹਿਮਾ ਉਨੂੰ ਹੋਰ ਤੇਜ਼ ਕਰਨ ਦਾ ਫੈਸਲਾ ਕੀਤਾਗਾ ਔਰ ਸਾਰੇ ਪੰਜਾਬ ਦੇ ਡੀਸੀ ਸਹਿਬਾਨ ਨੂੰ ਸਾਰੇ ਸਬੰਧਤ ਅਫਸਰਾਂ ਨੂੰ ਸਖਤ ਹਦਾਇਤ ਜਾਰੀ ਕੀਤੀ ਆ ਕਿ ਕੋਈ ਵੀ ਜਿਹੜਾ ਇਸ ਮਹਿਮੇ ਵਿੱਚ ਪਿੱਛੇ ਨਹੀਂ ਰਹਿ ਸਕਦਾ ਬਲਕਿ ਜਿਆਦਾ ਤੋਂ ਜਿਆਦਾ ਜਗ੍ਹਾ ਤੇ ਬੇਸਟ ਕਰੋ ਔਰ ਘਟੋ ਘਟ ਤਿੰਨ ਜਾਂ ਚਾਰ ਪਿੰਡ ਹਰ ਰੋਜ਼ ਕਰੋ ਔਰ ਹਫਤੇ ਚਾਰ ਦਿਨ ਜਿਹੜੇ ਦੇਗੇ ਉਹ ਜੂਝ ਰਹੋ ਕਿਉਂਕਿ ਸੀ ਸੈਚਰਡੇ ਸੰਡੇ ਵੀ ਰੱਖਿਆ ਗਿਆ ਸੋਮਵਾਰ ਤੇ ਮੰਗਲਵਾਰ ਵੀ ਰੱਖਿਆ ਗਿਆ ਸ਼ਨੀਵਾਰ ਐਤਵਾਰ ਸੋਮਵਾਰ ਮੰਗਲਵਾਰ ਹੈਣੇ ਕਿਸੀ ਅਫਸਰਾਂ ਦੇ ਜਦੋਂ ਆਫੀਸ਼ੀਅਲ ਡੇ ਨੇਗੇ ਉਹ ਵੀ ਰੱਖੇ ਨੇ ਜਦੋਂ ਸ਼ਨੀਵਾਰ ਐਤਵਾਰ ਹੁੰਦਾ ਤਾਂ ਡੀਸੀ ਸਾਹਿਬਾਂ ਜਿਹੜੇ ਦੂਦ ਰਾੜੇ ਵਾਲੇ ਪਿੰਡ ਹੋਣਗੇ ਉਹਨਾਂ ਜਾਇਆ ਕਰਨਗੇ ਜਦੋਂ ਸੋਮਵਾਰ ਮੰਗਲਵਾਰ ਉਹਨਾਂ ਨੇੜੇ ਜਾਇਆ ਕਰਨਗੇ ਤਾਂ ਕਿ ਉਹ ਆਪਣੇ ਆਫਿਸ ਦੇ ਅੰਦਰ ਆ ਕੇ ਮਾਰਨਿੰਗ 9 ਵਜੇ ਗਏ 4 ਘੰਟੇ ਲਾਏ ਤਾਂ ਕਿ ਆਫਟਰ ਥੈਟ ਜਿਹੜਾ ਉਹ ਆਪਣਾ ਕੋਰਟ ਦਾ ਕੰਮ ਜਾਂ ਆਪਣੇ ਕੰਪਲੈਕਸ ਦਾ ਕੰਮ ਉਹ ਵੀ ਪੂਰਾ ਕਰ ਲਿਆ ਕਰਨਗੇ ਥੈਂਕ ਯੂ ਜੀ ਜੀਮਾ ਸਾਹਿਬ ਜਿਹੜੀ ਇੱਕ ਨੂੰ ਛੁੱਟੀ ਦਾ ਦਿਨ ਹੁੰਦਾ ਹੈ ਵੈਸੇ ਆਮ ਤੌਰ ਤੇ ਸਰਕਾਰੀ ਦਫ਼ਤਰਾਂ ਦੇ ਵਿੱਚ ਛੁੱਟੀ ਹੁੰਦੀ ਹੈ ਇਸ ਨੂੰ ਲੈ ਕੇ ਇਤਰਾਜ਼ ਆਸ ਦੇਖੋ ਗਾਲੇ ਆ ਕਿ ਸਰਕਾਰ ਤੁਹਾਡੇ ਦਵਾਰ ਡੀਸੀ ਸਹਿਵਾਨ ਨੇ ਜਾਣਾ ਹੁੰਦਾ ਡੀਸੀ ਸਹਿਵਾਨ ਜਿਹੜੇ ਉਹਦੇ ਨਾਲ 24 ਘੰਟੇ ਜਿਹੜੀ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਹੈਗੀ ਉਹ ਜਾਣਗੇ ਜਾ ਕੇ ਸਾਡੇ ਜਿਹੜੇ ਚੁੜੇ ਹੋਏ ਨਮਾਇਦੇ ਨੇ ਸਰਪੰਚ ਪੰਚ ਸਾਰੇ ਉਹਨਾਂ ਨੂੰ ਸਹਿਯੋਗ ਕਰਨਗੇ ਔਰ ਮੈਨੂੰ ਲੱਗਦਾ ਨਹੀਂਗਾ ਕਿ ਕੋਈ ਵੱਡੀ ਸਮੱਸਿਆ ਕੀ ਜਦੋਂ ਇਹ ਮਹਿਮ ਜਿਹੜੀ ਆ ਤੇਜ਼ੀ ਨਾਲ ਚੱਲੂਗੀ ਤਾਂ ਸਮੱਸਿਆ ਹੀ ਨਹੀਂ ਕੋਈ ਰਹਿਣੀ ਤਾਂ ਗਰਾਊਂਡ ਦੇ ਤੇ ਸਮੱਸਿਆ ਹੀ ਮੇ ਖਤਮ ਹੋ ਜਾਣਗੀ ਆ ਲੋਕਾਂ ਦੇ ਕੰਮ 24 ਘੰਟਿਆਂ ਚ ਹੋ ਜਾਣਗੇ ਜਦੋਂ ਮੰਨ ਲਓ ਉਹਨਾਂ ਨੇ ਉਸ ਇਲਾਕੇ ਜਾਣਾਗਾ ਡੀ ਸੀ ਸਹਿਬਾਨ ਨੇ ਲੈ ਲੈ ਗਾਗੇ ਦੇ ਹਲਕੇ ਜਾਣਾਗਾ ਜਦੋਂ ਲੈ ਲੈ ਗਾਗੇ ਦੇ ਤਹਿਸੀਲਦਾਰ ਸਾਹਿਬ ਨੂੰ ਪਤਾ ਲੱਗ ਗਿਆ ਐਸ ਐਮਓ ਸਾਹਿਬ ਨੂੰ ਪਤਾ ਲੱਗ ਗਿਆ ਐਸ ਡੀ ਐਮ ਸਾਹਿਬਾਨ ਨੂੰ ਪਤਾ ਲੱਗ ਗਿਆ ਸਾਰੇ ਅਫਸਰਾਂ ਨੂੰ ਪਤਾ ਲੱਗ ਗਿਆ ਕਿ ਸਵੇਰੇ 11 ਵਜੇ ਡੀ ਸੀ ਸਹਿਬਾਨ ਨੇ ਆਉਣਾ ਜੇ ਨਹੀਂ ਵੀ ਪਤਾ ਲੱਗਿਆ ਤਾਂ ਤੁਰੰਤ ਤੋਂ ਸਾਰੇ ਕਾਰਵਿ ਕਰਲੇ ਚੱਕਨੇ ਹੋਣਗੇ ਤੁਰੰਤ ਜਿਹੜੀਆਂ ਫਾਈਲਾਂ ਮਹੀਨਾ ਨੂੰ ਇਹਨਾਂ 2-2 ਮਹੀਨੇ ਨੇ ਥੱਲੇ ਕਿਲਾ ਥੱਲੇ ਪੁੱਠਿਆ ਕਰਕੇ ਰੱਖ ਲੈਂਦੇ ਇਦਾਂ ਉਹ ਸਿੱਧੀਆਂ ਕਰਕੇ ਉਹਨਾਂ ਦੇ ਲਗਾਤਾਰ ਕੰਮ ਕਰ ਲਗੇ ਬੇਸਿਕਲੀ ਗੱਲ ਇਹ ਈ ਨੀ ਕਿ ਉਹ 24 ਘੰਟੇ ਡੀਸੀ ਸਹਿਬਾਨ ਇਸ ਲਈ ਰਹਿਣਗੇ ਜੁਦੇ ਮਹਿਮ ਦੇ ਵਿੱਚ ਉਸ ਵੇਲੇ ਕਾਉਂਟੇਬਿਲਟੀ ਤੈ ਹੋਊਗੀ ਜਿਹੜਾ ਨਹੀਂ ਕੰਮ ਕਰੂਗਾ ਜਿਹੜਾ ਕੋਈ ਐਸਡੀਐਮ ਸਹਿਬਾਨ ਕੋਈ ਤਹਿਸੀਲਦਾਰ ਸਹਿਬਾਨ ਕੋਈ ਟੀਚਰ ਸਹਿਬਾਨ ਕੋਈ ਡਾਕਟਰ ਸਹਿਬਾਨ ਜਿਹੜਾ ਵੀ ਅਧਿਕਾਰੀ ਆ ਥੱਲੇ ਕਿਸੇ ਵੀ ਲੈਵਲ ਦਾ ਚਾਹ ਡੀਸੀ ਸਹਿਬਾਨ ਉਹਦੇ ਤੋਂ ਅਸੀਂ ਕਰਾਂਗੇ ਦੇਖਾਂਗੇ ਜਿਹੜਾ ਕੰਮ ਨਹੀਂ ਕਰੂਗਾ ਤਾਂ ਉਹਦੀ ਕਾਉਂਟੇਬਿਲਟੀ ਤੈ ਹੋਊਗੀ ਉਹਨੂੰ ਉਸ ਤੰਗ ਮੈਂ ਜਿਹੜੀ ਸਜ਼ਾਗੀ ਜੋ ਕਾਨੂੰਨ ਕਹਿੰਦਾਗਾ ਮਿਲੂਗੀ ਸਰਦਾਰ ਜੀ ਸਹੀ ਬੈਗ ਸਾਹਮਣੇ ਉਗਲੀ ਤੋਂ ਅਲੱਗ ਤੋਂ ਵਿਭਾਗਨਾ ਆਇਆ ਹੈ ਜਿਹਦੇ ਵਿੱਚ ਨਹੀਂ ਨਹੀਂ ਵਿਭਾਗ ਜਿਹੜਾ ਆਲਰੇਡੀ ਬਣਿਆ ਹੈਗਾ ਪਬਲਿਕ ਗਰੀਬੈਂਸ ਡਿਪਾਰਟਮੈਂਟ ਜਿਹੜਾ ਆਲਰੇਡੀ ਬਣਿਆ ਹੈਗਾ ਉਹ ਡਿਪਾਰਟਮੈਂਟ ਦੇ ਅੰਦਰ ਡਾਟਾ ਇਕੱਠਾ ਹੋਊਗਾ ਜਿਵੇਂ ਸਰ 2022 ਚ ਜਦੋਂ ਸਰਕਾਰ ਬਣੀ ਸੀ ਸੀਐਮ ਸਾਹਿਬ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਨੂੰ ਪਿੰਡਾਂ 'ਚ ਚੱਲੂਗੀ ਇਹ ਗੱਲ ਅਸੂ 3 ਸਾਲ ਪਹਿਲਾਂ ਵੀ ਕਹੀ ਸੀ ਕਿ ਸਾਡੇ ਮੰਤਰੀ ਵਿਧਾਇਕ ਸਿਰਫ ਪਿੰਡਾਂ 'ਚ ਜਾਇਆ ਕਰਨਗੇ ਕੀ ਤੁਹਾਨੂੰ ਨਹੀਂ ਲੱਗਦਾ ਕਿ 3 ਸਾਲ ਪਹਿਲਾਂ ਵੀ ਅਨਾਉਂਸਮੈਂਟ ਹੋਈ ਸੀ ਨਹੀਂ ਨਹੀਂ ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਸਰਕਾਰ ਆ ਜੰਬੀਆ ਸਰਕਾਰ ਪਹਿਲਾਂ 20 ਕਈ ਵਾਰ ਜਿਹੜੀ ਹੈ ਸਮੇ ਸਮੇਸਰ ਲਾਂਚ ਹੁੰਦੀ ਰਹਿੰਦੀ ਹੈ ਹਰੇਕ ਸਾਲ ਆਲਮੋਸਟ 3 ਜਾਂ 4 ਮਹੀਨੇ ਇਸ ਜਾਂਦੇ ਹੈਗੇ 3-4 ਮਹੀਨੇ ਦੇਖਦੇ ਆਂਗੇ 2 ਮਹੀਨੇ ਕਿਤੇ 6 ਮਹੀਨੇ ਕਿ ਤਿੰਨ ਮਹੀਨੇ ਛੱਡ ਛੱਡ ਕੇ ਦੇਖਦੇ ਆਂ ਸੋ ਇਹ ਨਹੀਂ ਹੈਗਾ ਕਿ ਕੋਈ ਸਰਕਾਰ ਤੁਹਾਡੇ ਦਰਵਾਜ਼ੇ ਜਿਹੜੀ ਅੱਜ ਆ ਅਸੀਂ ਲਗਾਤਾਰ ਜਿਹੜਾ ਹੈਗਾ ਆਰਡਰ ਜਾਰੀ ਕਰਦੇ ਰਹੇ ਨੇ ਕਦੇ ਕਿਸੇ ਲੈਵਲ ਦੀ ਅਥਾਰਟੀ ਨੂੰ ਕਦੇ ਕਿਸੇ ਲੈਵਲ ਦੀ ਅਥਾਰਟੀ ਨੂੰ ਸੋ ਜਦੋਂ ਕਿਤੇ ਸਾਨੂੰ ਪਿੱਛੇ ਜੇ ਡਾਟਾ ਮੰਗਵਾਇਆ ਸੀ ਜਦੋਂ ਕਿਤੇ ਸਾਨੂੰ ਰਿਪੋਰਟਾਂ ਮਿਲਦੀਆਂ ਨਹੀਂ ਆ ਤਾਂ ਤੁਰੰਤ ਅਸੀਂ ਜਿਹੜਾ ਹੈਗਾ ਕਰਦੇ ਆਂਗੇ